G D P ਦੀਆਂ ਕਈ ਕਿਸਮਾਂ ਹੁੰਦੀਆਂ ਨੇ, ਜਿਵੇਂ nominal G D P। Nominal G D P ਨੂੰ ਕਰੰਟ ਮਾਰਕੀਟ ਰੇਟ ਦੇ ਉੱਤੇ ਕੈਲਕੂਲੇਟ ਕੀਤਾ ਜਾਂਦਾ। ਇਹਦੇ ਵਿੱਚ ਮਹਿੰਗਾਈ ਨੂੰ ਵੀ ਐਡ ਕੀਤਾ ਜਾਂਦਾ। ਜਿਵੇਂ ਦਸ ਹਜ਼ਾਰ ਰੁਪਏ ਦਾ ਮੋਬਾਈਲ ਫੋਨ ਆ ਤੇ ਸੌ ਮੋਬਾਈਲ ਫੋਨ ਪੈਦਾ ਕੀਤਾ, ਤਾਂ ਕੁੱਲ G D P ਬਣ ਗਈ ਦਸ ਲੱਖ ਦੀ। ਦੂਸਰਾ ਹੁੰਦਾ ਰੀਅਲ G D P। Real G D P ਨੂੰ ਬੇਸ ਈਅਰ ਦੇ ਆਧਾਰ ਤੇ ਕੈਲਕੂਲੇਟ ਕੀਤਾ ਜਾਂਦਾ। ਇਹਦੇ ਵਿੱਚੋਂ ਜਿਹੜੀ ਮਹਿੰਗਾਈ ਵਧੀ ਹੁੰਦੀ ਆ, ਉਹਨੂੰ ਮਾਈਨਸ ਕਰ ਦਿੱਤਾ ਜਾਂਦਾ। ਬੇਸ ਈਅਰ ਉਸ ਨੂੰ ਮੰਨਿਆ ਜਾਂਦਾ ਜਿਸ ਸਾਲ ਦੇ ਵਿੱਚ ਮਤਲਬ ਸਟੈਟਿਕ ਇਕਨੋਮੀ ਰਹੀ ਹੋਵੇ, ਇਕਨੋਮੀ ਦੇ ਵਿੱਚ ਕੋਈ ਬਾਹਲਾ ਉਤਰਾਅ ਚੜ੍ਹਾਅ ਨਾ ਆਇਆ ਹੋਵੇ। ਫਾਰ ਐਗਜ਼ਾਮਪਲ, ਮੰਨ ਲਓ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਦਸ ਹਜ਼ਾਰ ਰੁਪਏ ਦਾ ਮੋਬਾਈਲ ਸੀ, ਤਾਂ ਉਹਦਾ ਬੇਸ ਈਅਰ ਦੋ ਹਜ਼ਾਰ ਇੱਕੀ ਮੰਨਿਆ ਹੋਇਆ, ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਉਸੇ ਮੋਬਾਈਲ ਫੋਨ ਦੀ ਕੀਮਤ ਜਿਹੜੀ ਅੱਠ ਹਜ਼ਾਰ ਸੀ, ਕਿਉਂਕਿ ਦੋ ਹਜ਼ਾਰ ਰੁਪਏ ਜਿਹੜੇ ਉਹ ਮਹਿੰਗਾਈ ਵਧਣ ਨਾਲ ਉਹਦੇ ਵਿੱਚ ਐਡ ਹੋ ਗਿਆ। ਇਸ ਲਈ ਜਿਹੜਾ ਬੇਸ ਈਅਰ ਆ, ਉਹ ਅੱਠ ਹਜ਼ਾਰ ਨੂੰ ਕੈਲਕੂਲੇਟ ਕਰਕੇ ਹੀ ਮੰਨਿਆ ਜਾਵੇਗਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਇਹਦੀ ਇੰਨੀ ਕੀਮਤ ਸੀ, ਉਦੋਂ ਦੀ ਕੀਮਤ ਨੂੰ ਮਿਲਾ ਕੇ ਹੁਣ ਕਿੰਨੀ ਕੀਮਤ ਬਣ। ਜਦੋਂ ਉਨੀ ਬਣੇ ਤਾਂ ਇਹਦਾ ਮਤਲਬ ਕੀ ਆ ਕਿ GDP ਆ ਜਿਹੜੀ ਉਸੇ ਰੇਟ ਦੇ ਉੱਤੇ ਗਰੋ ਕਰ ਰਹੀ ਹੈ। ਤਾਂ ਜੇ ਉਹਦੀ ਥਾਂ ਤੇ ਮੰਨ ਲਓ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੇ ਸੌ ਮੋਬਾਈਲ ਜਿਹੜਾ ਬਣਾਇਆ ਤੇ ਹੁਣ ਉਹ ਇੱਕ ਸੌ ਵੀਹ ਮੋਬਾਈਲ ਬਣਾਏ, ਇਹਦਾ ਮਤਲਬ ਕੀ ਆ ਕਿ GDP ਗਰੋ ਕਰ ਰਹੀ ਆ ਪ੍ਰੋਡਕਸ਼ਨ ਮੈਥਡ ਦੇ ਆਧਾਰ ਤੇ। ਇੱਕ ਹੁੰਦਾ ਪਰ ਕੈਪੀਟਾ ਇਨਕਮ। ਪਰ ਕੈਪੀਟਾ ਇਨਕਮ ਜਿੰਨੀ ਕਿਸੇ ਕੰਟਰੀ ਦੀ ਇਨਕਮ ਆ, ਉਹਨੂੰ ਜਿੰਨੀ ਉਸ ਕੰਟਰੀ ਦੀ ਪਾਪੂਲੇਸ਼ਨ ਆ, ਉਹਦੇ ਤੇ ਡਿਵਾਈਡ ਕਰਕੇ ਪਤਾ ਲਾਇਆ ਜਾ ਸਕਦਾ ਇੱਕ ਐਵਰੇਜ ਜਿਹੜੀ ਆ ਉਹ ਪ੍ਰਤੀ ਵਿਅਕਤੀ ਆਮਦਨ, ਕਿ ਇੱਕ ਵਿਅਕਤੀ ਦੇ ਹਿੱਸੇ ਕਿੰਨੀ ਆਮਦਨ ਆਉਂਦੀ ਆ। ਦੂਸਰਾ ਹੁੰਦਾ ਫੈਕਟਰ ਕਾਸਟ ਤੇ ਮਾਰਕੀਟ ਪ੍ਰਾਈਸ। ਫੈਕਟਰ ਕਾਸਟ ਦੇ ਵਿੱਚ ਟੈਕਸ ਇਨਕਲੂਡ ਨਹੀਂ ਕੀਤਾ ਜਾਂਦਾ ਤੇ ਮਾਰਕੀਟ ਪ੍ਰਾਈਸ ਦੇ ਵਿੱਚ ਟੈਕਸ ਇਨਕਲੂਡ ਕੀਤਾ ਜਾਂਦਾ। ਇੱਕ ਹੁੰਦਾ ਗ੍ਰੋਸ ਡੋਮੈਸਟਿਕ ਪ੍ਰੋਡਕਟ ਤੇ ਨੈਟ ਡੋਮੈਸਟਿਕ ਪ੍ਰੋਡਕਟ। ਗ੍ਰੋਸ ਦੇ ਵਿੱਚ ਡੈਪਰੀਸੀਏਸ਼ਨ, ਘਸਾਵਟ ਵਗੈਰਾ ਜਿਹੜੀ ਸਮਾਨ ਦੀ ਹੁੰਦੀ ਆ, ਉਹਨੂੰ ਇਨਕਲੂਡ ਨਹੀਂ ਕੀਤਾ ਜਾਂਦਾ ਤੇ ਨੈਟ ਡੋਮੈਸਟਿਕ ਪ੍ਰੋਡਕਟ ਦੇ ਵਿੱਚ ਡੈਪਰੀਸੀਏਸ਼ਨ ਨੂੰ ਇਨਕਲੂਡ ਕੀਤਾ ਜਾਂਦਾ। ਤਾਂ GDP ਤੋਂ ਸਾਨੂੰ ਕਿਸੇ ਦੇਸ਼ ਦੀ GDP ਗਰੋਥ ਰੇਟ ਦਾ ਪਤਾ ਲੱਗਦਾ, ਕਿੰਨੀ ਰੇਟ ਨਾਲ ਦੇਸ਼ ਤਰੱਕੀ ਕਰ ਰਿਹਾ, ਕਿੰਨੀ ਸਪੀਡ ਨਾਲ ਦੇਸ਼ ਤਰੱਕੀ ਕਰ ਰਿਹਾ। ਜੇ ਮੰਨ ਲਓ ਦੋ ਹਜ਼ਾਰ ਇੱਕੀ ਦੇ ਵਿੱਚ ਕਿਸੇ ਦੇਸ਼ ਦੀ ਇਕਨੋਮੀ ਦੋ ਲੱਖ ਕਰੋੜ ਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਦੋ ਸੌ ਚੌਦਾਂ ਲੱਖ ਕਰੋੜ ਦੀ ਹੋ ਗਈ, ਤਾਂ ਇਹਦਾ ਮਤਲਬ ਕੀ ਹੈ ਕਿ ਉਹ ਕੰਟਰੀ ਸੱਤ ਪਰਸੈਂਟ ਦੀ ਦਰ ਦੇ ਉੱਤੇ ਗਰੋ ਕਰ ਰਹੀ ਆ। GDP ਨੂੰ ਕੈਲਕੂਲੇਟ ਕਰਨ ਦਾ ਕੰਮ ਨੈਸ਼ਨਲ ਸਟੈਟਿਸਟੀਕਲ ਆਫਿਸ ਦਾ ਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਇਹਨੂੰ I M F, W T O ਤੇ O E C D ਕਰਦੇ ਆ।